ਮਾਤਾ ਜੀ ਨਾਮ ਕੀ ਹੈ ਤੁਹਾਡਾ ਮੇਰਾ ਪੁੱਤਰ ਅਨਜੀਤ ਕਰਨਾ ਤੇਰੇ ਘਰ ਆਲੇ ਦਾ ਉਹਦਾ ਗੁਰਮੀਰ ਸਿੰਘ ਹੋਰ ਕੋਣਾ ਪਰਿਵਾਰ ਚ ਇੱਕੋ ਮੇਰਾ ਮੁੰਡਾ ਹੈ ਉਹਦਾ ਨਾਮ ਗੁਰਵਿੰਦਰ ਸਿੰਘ ਆ ਵੋ ਤਾਂ ਆਇਆ ਤੁਹਾਡੀ ਆ ਵੇ ਪੁੱਤ ਜੇ ਤੂੰ ਘੰਟਾ ਤੱਕ ਖੜ੍ਹ ਜੇ ਨਾ ਮੈਂ ਨਾ ਪਾ ਦੇ ਕਿ ਡਿੱਪੂ ਤੂੰ ਘੰਟਾ ਪਵਾ ਲਿਆਗਾ 7 ਦਿਨ ਹੋ ਗਏ ਠੱਕੇ ਖਾਂਦੀ ਨੂੰ ਪਹਿਲਾਂ ਹੀ ਨਹੀਂ ਮਿਲੀ ਨਹੀਂ ਫੇਰ ਜਾਣੀ ਬੱਸ ਮਾਤਾ ਆ ਲੈ ਫੜ ਤੈਨਾਂ ਵੋਟਾ ਤੁਦੀਆਂ ਕਿੰਨੀ ਗੱਲ ਤੇ ਮਿਲਦੀ ਤੁਨੂੰ ਆਪਾਂ ਨੂੰ ਬਹੁਤ ਮਿਲ ਜਾਂਦੀ ਏ ਬਣ ਕੇ ਕਣਕ ਦਾ ਤੇ ਮਾਤਾ ਤੇਰੇ ਕਾ ਰੜਾ ਕਿੱਥੇ ਉਹਨੂੰ ਭੇਜ ਦੇ ਤੂੰ ਘਰ ਵਾਲੇ ਦਾ ਕੀ ਦੱਸਾਂ ਬੁੱਤ ਅੱਜਦੋਂ ਦਾ ਮੋਟਾ ਮੱਕਾ ਕੰਮ ਚੱਲਿਆ ਨਾ ਉਹਨੂੰ ਤਾਂ ਲੈ ਜਾਂਦੇ ਵੋਟਾਂ ਵਾਲੇ ਰੇਲੀਆਂ ਵੜਨ ਆਸਤੇ ਉਹ ਤਾਂ ਅੱਥਨ ਨੂੰ ਦਾਲੂ ਨਾਲ ਡੱਕਿਆ ਹੋਇਆ ਘਰੇ ਵੜਦਾ ਉਹਨੂੰ ਕੀ ਫਿਕਰ ਰੋਟੀ ਪਾਣੀ ਦੀ ਇਹਦਾ ਪੁੱਤ ਮੈਂ ਹੀ ਆ ਜਿਹੜੀ ਆਪ ਦਾ ਕਰਦੀ ਆ ਤੇ ਖਾ ਲੈਣੀ ਆ ਜੇ ਇਹਨਾਂ ਦੇ ਮੂੰਹ ਹਲ ਵੇਖਾਂ ਨਾ ਤਾਂ ਮੈਂ ਭੁੱਖੀ ਮਰਾਂ ਇਹਨਾਂ ਨੂੰ ਤਾਂ ਵੋਟਾਂ ਤੋਂ ਮਗਰੋਂ ਕਲਾਉਣੀ ਆ ਜਦੋਂ ਅਗਲੇ ਨੇ ਟੁਏ ਤੇ ਲੱਤ ਮਾਰੀ ਇਹਨਾਂ ਦੇ ਤੇ ਮੁੰਡਾ ਤੇਰਾ ਮੁੰਡੇ ਦਾ ਕੀ ਦੱਸਾਂ ਬੁੱਤ ਉਹ ਤਾਂ ਚਿੱਟੇ ਚ ਵੜਿਆ ਵਾ ਸਾਰਾ ਘਰ ਤਾਂ ਵੇਚ ਕੇ ਖਾ ਗਿਆ ਘਰੇ ਇੱਕ ਹੁਣ ਜਿਉਂ ਦਿਨ ਚੜਦਾ ਨਾ ਉੱਟ ਜਾਂਦਾ ਘਰੋਂ ਬਾਹਰ ਵੀ ਖਬਰੇ ਕਿਸੇ ਪਾਸੇ ਚਿੱਟੇ ਦਾ ਹਾਲ ਨਹੀਂ ਹੋ ਜੇ ਨਾਲੇ ਜੇ ਮੈਂ ਉਹਨੂੰ ਕੰਕਲੈਂਡ ਭੇਜਾਂ ਨਾ ਫੇਰ ਨਹੀਂ ਕੰਕ ਘਰੇ ਪਹੁੰਚਦੀ ਉਹਨੇ ਤਾਂ ਪੁੱਤ ਉਧਰ ਹੀ ਕਿਤੇ ਕਣਕ ਵੇਚ ਵਟ ਕੇ ਚੱਟਾ ਖਾ ਜਾਣ ਨਾਲੇ ਪਿਛਲੀ ਵਾਰ ਵੋਟਾਂ ਵੇਲੇ ਕਹਿੰਦੇ ਸੀਗੇ ਵੀ ਅਸੀਂ ਨਸ਼ਾ ਇੱਕ ਮਹੀਨੇ ਚੰਦ ਕਰਦਾਂਗੇ ਹੋਇਆ ਨਹੀਂ ਫਿਰ ਬੰਦ ਨਸ਼ਾ ਵੇ ਕਿੱਥੇ ਪੁੱਤ ਗੱਲਾਂ ਹੀ ਐ ਨਾ ਨੀਆਂ ਨਾ ਆ ਜਿਹੜੇ ਵੋਟਾਂ ਮੰਗਣਾਉਂਦੇ ਆ ਨਾ ਸਭ ਤੋਂ ਵੱਧ ਨਸ਼ਾ ਤੇਹੀ ਵੇਚਦੇ ਆ ਵੋਟਾਂ ਲੈਣ ਮਾਰੀ ਪੁੱਤ ਮੇਰਾ ਮੁੰਡਾ ਤਾਂ ਨਾ ਚੰਗਾ ਪਾ ਨਸ਼ਾ ਛੱਡ ਗਿਆ ਸੀਗਾ ਪਰ ਜਦੋਂ ਦਾ ਵੋਟਾਂ ਤੇ ਮੇਰਾ ਪੁੱਤ ਫੇਰ ਉਸ ਤਾਂ ਨੇ ਆ ਗਿਆ ਅ ਜਿੰਨਾ ਚਿਰ ਵੋਟਾਂ ਚੱਲਦੀਆਂ ਨਾ ਉਨਾਂ ਚਿਰ ਮੇਰੇ ਪਤ ਨੂੰ ਫ੍ਰੀ ਚਿੱਟਾ ਤੇ ਮੇਰੇ ਘਰ ਵਾਲੇ ਨੂੰ ਫ੍ਰੀ ਸ਼ਰਾਬ ਸਭ ਕੁਝ ਮਿਲਿਆ ਨਾ ਤੇ ਜਦੋਂ ਵੋਟਾਂ ਪੈ ਗਈਆਂ ਨਾ ਫਿਰ ਇਹਨਾਂ ਨੇ ਸਾਡੇ ਘਰ ਤਾਂ ਦੂਰ ਦੀ ਕਰਨਾ ਸਾਡੇ ਪਿੰਡ ਦਾ ਰਾਹ ਬਣੀ ਦਿਸਣਾ ਪੁੱਤ ਮਾਤਾ ਜਦੋਂ ਆ ਲੀਡਰ ਛੋਡੇ ਘਰਾਂ ਚ ਆਉਂਦੇ ਆ ਵੋਟਾਂ ਮੰਗਣ ਤੇ ਤੁਸੀਂ ਆਪਦੀਆਂ ਮੰਗਾ ਕਾਤ ਨਹੀਂ ਰੱਖਦੀਆਂ ਉਹਨਾਂ ਮੁਰੇ ਨਾ ਪੁੱਤ ਸਾਡੇ ਕੋਸ਼ ਕਹਿਣ ਤੋਂ ਪਹਿਲਾਂ ਪੁੱਛਣ ਭੈ ਜਾਂਦੇ ਆ ਵੀ ਮਾਤਾ ਹੁਣ ਤਾਂ ਨਹੀਂ ਤੁਹਾਨੂੰ ਬੱਸਾਂ ਦਾ ਕਿਰਾਇਆ ਦੇਣਾ ਪੈਂਦਾ ਨਾ ਇਹਨਾਂ ਨੂੰ ਪੁੱਛਣਾ ਨਾ ਹੋਵੇ ਵੀ ਮੈਂ ਕਿਹੜੀ ਸਰਕਾਰੀ ਨੌਕਰੀ ਤੇ ਲੱਗਦੀ ਮਾਤਾ ਰੋਗ ਪੱਠੇ ਲਿਓਣੇ ਹੁੰਦੇ ਖੇਤਾਂ 'ਚ ਉੱਡ ਕੇ ਤੇ ਜਾਂ ਪੁੱਛ ਲੈਣਗੇ ਵੀ ਮਾਤਾ ਹੁਣ ਬਿਜਲੀ ਤਾਂ ਪਹਿਲਾਂ ਤਾਂ ਨਹੀਂ ਹੁੰਦਾ ਮਾਤਾ ਸਹੂਲਤਾਂ ਤਾਂ ਵਧੀਆ ਨੇ ਤੁਸੀਂ ਇਹਨਾਂ ਸਹੂਲਤਾਂ ਤੋਂ ਕਦੇ ਨਹੀਂ ਖੁਸ਼ ਪੁੱਤ ਖੁਸ਼ੀ ਆਲੀ ਕਿਹੜੀ ਗੱਲ ਲੈਣੇ ਚ ਆ ਜਦੋਂ ਆਧਾਰ ਕਾਰਡ ਨਹੀਂ ਸੀ ਚੱਲੇ ਅਸੀਂ ਤਾਂ ਉਦੋਂ ਵੀ ਆ ਕਰਾਇ ਪਾੜਾ ਲਾ ਕੇ ਜਾਈ ਵਰਦੇ ਸੀ ਦੂਰ ਨੇੜੇ ਤੇ ਰਹੀ ਗੱਲ ਬਿੱਲ ਮਾਫ ਦੀ ਇਹਨਾਂ ਦਾ ਸਹਰਾ ਤਾਂ ਉਹਨੀਆਂ ਨੂੰ ਆ ਜਿਨ੍ਹਾਂ ਦੇ ਅਸੀਂ ਚੱਲਦੇ ਸਾਡਾ ਤਾਂ ਪਹਿਲਾਂ ਵੀ ਦਰਤੀ ਫਰੀ ਚੱਲਦਾ ਸੀ ਤੇ ਹੁਣ ਵੀ ਦਰਤੀ ਫਰੀ ਚੱਲਦਾ ਫਿਰ ਮਾਤਾ ਤੁਸੀਂ ਔਰਤਾਂ ਸਰਕਾਰ ਤੋਂ ਚਾਹਦੀਆਂ ਕੀ ਆ ਪੁੱਤ ਹਰ ਇੱਕ ਔਰਤ ਚਾਹਦੀ ਤਿਆਦਾ ਪੁੱਤ ਜਿਆਦਾ ਕਾਰਨ ਦੋਵੇਂ ਜਣੇ ਨਸ਼ਿਆਂ ਤੋਂ ਦੂਰ ਰਹਿਣ ਤੇ ਨਾਲੇ ਇੱਕ ਔਰਤ ਉਹਦੇ ਖੁਸ਼ ਹੁੰਦੀ ਐ ਜਦੋਂ ਉਹਦਾ ਧੀ ਪੁੱਤ ਉਹਦੇ ਕੰਨੇ ਚ ਹੁੰਨਾ ਇੱਕ ਤਾਂ ਪੁੱਤ ਸਾਡੇ ਜਵਾਕਾਂ ਨੂੰ ਕੰਮ ਨਹੀਂ ਮਿਲਦਾ ਤੇ ਜੇ ਵਿੱਚੋਂ ਮੜੇ ਮੋਟੇ ਕੰਮ ਕਰਨ ਵਾਸਤੇ ਬਾਹਰ ਜਾਂਦੇ ਆ ਨਾ ਤੇ ਨਸ਼ਿਆਂ 'ਚ ਵੜ ਕੇ ਉਹਨਾਂ ਨੂੰ ਵੀ ਨੰ ਕੰਮ ਕਰਨ ਜੋਗਾ ਛੱਡਦੇ ਸਾਨੂੰ ਤਾਂ ਪੁੱਤ ਦੌਰ ਪੇ ਕਿਲੋ ਵਾਲੀ ਕਣਕ ਤੇ ਗਲੀਆਂ ਪੱਕੀਆਂ ਕਰਕੇ ਚਮਲਾਈ ਜਾਂਦੇ ਆ ਮਾਤਾ ਕਿੰਨੀਆਂ ਪਾਰਟੀਆਂ ਖੜਦੀਆਂ ਵੋਟਾਂ 'ਚ ਫਿਰ ਤੁਸੀਂ ਵੋਟ ਕਿਸੇ ਹੋਰ ਪਾਰਟੀ ਨੂੰ ਪਾ ਦਿਓ ਵੋਟਾਂ ਦਾ ਪੁੱਤ ਬਥੇਰੀਆਂ ਪਾਰਟੀ ਨੂੰ ਪਾ ਕੇ ਵੇਖੀਂ ਪਰ ਸਰਕਾਰਾਂ ਨੇ ਕੰਮ ਤਾਂ ਉਹੀ ਰਹਿੰਦੇ ਆ ਬਸ ਆ ਸਰਕਾਰ ਨੂੰ ਚਲਾਉਣ ਵਾਲੇ ਜਿਹੜੇ ਚਿਹਰੇ ਆ ਨਾ ਉਹ ਜੰਮੂ ਬਦਲ ਜਾਂਦੀ ਹੈ ਚੱਲ ਕੋਈ ਨਹੀਂ ਮਾਦਾ ਕੀ ਪਤਾ ਇਸ ਵਾਰੀ ਫਰਕ ਪੈ ਜੇ ਸਾਡੇ ਦੇਸ਼ ਚੋਂ ਨਸ਼ੇ ਵਰਗਾ ਕੋਹੜ ਵੱਧਿਆ ਜਾਵੇ ਜੇ ਕਿਤੇ ਆਉਣ ਵਾਲੀ ਸਰਕਾਰ ਪੰਜਾਬ ਚ ਨਸ਼ਾ ਬੰਦ ਕਰਾ ਦੇ ਨਾ ਤਾਂ ਕੱਲੀ ਮੈਂ ਨਹੀਂ ਪੰਜਾਬ ਦਾ ਹਰੇਕ ਘਰ ਖੁਸ਼ੀ ਵਸੂਗਾ ਸਰਕਾਰ ਸਾਡੇ ਜਵਾਨਾਂ ਨੂੰ ਇੱਕ ਇੱਕ ਨੌਕਰੀ ਦੇ ਦੇ ਫੇਰ ਆ 2 ਰੁਪਏ ਕਿਲੋ ਮੈਨਣਾ ਨਹੀਂ ਗਣਤ ਨਾ ਸਾਨੂੰ ਭਾਵੇਂ 20 ਰੁਪਏ ਕਿਲੋ ਲਾਣੀ ਪੈ ਜੇ ਅਸੀਂ ਬੋਲਣ ਲੱਗੇ ਵੀ ਖਲਾਂਗੇ ਪਰ ਪਤਾ ਹੁਣ ਨਸੀਆ ਸਰਕਾਰ ਦੇ ਅੱਥੀ ਚੜੇ ਆ ਚਲ ਬੋਤ ਮੇਰਾ ਡਿਪੋ ਤੇ ਜਾਣੀ ਆ ਨਹੀਂ ਤਾਂ ਫੇਰ ਲੈ ਜੂ ਘਰ ਕੋਲ